ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸੋਨੂ ਸੂਦ ਸਾਹਿਬ ਦਾ ਨਵਾਂ ਮੂਵੀ ਦਾ ਟ੍ਰੇਲਰ ਆ ਗਿਆ ਵਾ, ਫਤਿਹ। ਤੇ ਆਪਾਂ ਦੇਖਦੇ ਹਾਂ। ਤੇ ਇਹ ਜ਼ੀ ਸਟੂਡੀਓ ਦੇ ਉੱਤੇ ਸ਼ਾਇਦ ਹਿੰਦੀ ਮੂਵੀ ਹੈ ਇਹਨਾਂ ਦੀ, ਮੋਸਟਲੀ ਇਹ ਹਿੰਦੀ ਹੀ ਕਰਦੇ ਨੇ, ਹੈ ਪੰਜਾਬੀ ਨੇ ਵੈਸੇ। ਤੇ ਉਹ ਨਾਮ ਤੋਂ ਮੈਨੂੰ ਲੱਗਿਆ ਸ਼ਾਇਦ ਕਿਤੇ ਕੋਈ ਪੰਜਾਬੀ ਮੂਵੀ ਆਈ ਹੋਵੇ ਫਤਿਹ, ਬਟ ਸਟੂਡੀਓ ਦੇ ਕਰਕੇ ਇਹਨਾਂ ਨੇ ਸ਼ਾਇਦ ਹਿੰਦੀ ਹੋਵੇ। ਤੇ ਆਪਾਂ ਦੇਖਦੇ ਹਾਂ। ਜਦੋਂ ਦੀ ਐਨੀਮਲ ਸਕਸੈਸਫੁਲ ਹੋਈ ਆ, ਉਸ ਤੋਂ ਬਾਅਦ ਤਾਂ ਸਾਰਿਆਂ ਨੇ ਇਹੀ ਕੰਮ ਕਰਨਾ ਸ਼ੁਰੂ ਕਰਤਾ। ਕੋਈ ਮੂਵੀ ਨਹੀਂ ਦੇਖੋਗੇ ਤੁਸੀਂ ਜਿਹਦੇ ਵਿੱਚ ਕੋਈ ਸਟੋਰੀ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੋਵੇ। ਜ਼ਿਆਦਾਤਰ ਬਸ ਇਸ ਚੀਜ਼ ਦਾ ਫੋਕਸ ਰੱਖਿਆ ਜਾ ਰਿਹਾ ਕਿ ਮੇਰੇ ਹਿਸਾਬ ਨਾਲ ਜਿੱਥੇ ਐਕਸ਼ਨ ਡਾਇਰੈਕਟਰ ਇੱਕ ਸੀਗਾ, ਉੱਥੇ ਪੰਜ ਕਰ ਲਏ ਹਾਇਰ, ਤੇ ਰਾਈਟਰ ਕਹਿਣਗੇ ਜਿਹੜੀ ਮਰਜ਼ੀ ਸਟੋਰੀ ਲਿਆਓ, ਬਾਕੀ ਮੇਨ ਚੀਜ਼ ਜੋ ਚਾਹੀਦਾ ਐਕਸ਼ਨ ਹੀ ਚਾਹੀਦਾ, ਹਨਾ। ਤੇ ਹੁਣ ਦੇਖ ਲਓ ਤੁਸੀਂ ਵੀ ਆਉਂਦੇ ਸਾਰ ਹੀ ਖੂਨ ਲੱਗਿਆ ਹੋਇਆ ਵਾ। ਤਾਂ ਨਾ ਰਾਈਟਰਾਂ ਦਾ ਇਹ ਹੋ ਗਿਆ ਕਿ ਸੀਨ ਨੂੰ ਇਦਾਂ ਦਾ ਬਣਾਇਆ ਜਾਵੇ ਕਿ ਹੁਣ ਤੱਕ ਵਾਇਲੈਂਟ ਕਿਹੜੀ ਆਈ ਆ, ਐਨੀਮਲ ਆਈ ਆ, ਮੈਂ ਐਨੀਮਲ ਵੀ ਨਹੀਂ ਦੇਖੀ ਹਲੇ। ਉਸ ਤੋਂ ਫਿਰ ਇੱਕ ਸਟੈਪ ਅੱਗੇ ਕੀ ਜਾ ਸਕਦੇ ਆ ਕਿ ਕਿਸੇ ਬੰਦੇ ਨੂੰ ਇੰਨਾ ਤੜਪਾ ਕੇ ਮਾਰਿਆ ਜਾਵੇ, ਜਿਵੇਂ ਹੁਣ ਉਹਦੀ ਬੈਕ ਦੇ ਵਿੱਚੋਂ ਦੀ ਸ਼ਾਇਦ ਐਕਸ ਲੰਘਾ ਰਹੇ ਸੀਗੇ, ਤੇ ਵੀ ਉਸ ਨੂੰ ਹੋਰ ਕਿੱਦਾਂ ਆਪਾਂ ਐਕਸਟਰੀਮ ਲੈਵਲ ਤੇ ਲਿਆ ਸਕਦੇ ਆ। ਵੀ ਇਹਨਾਂ ਨੇ ਤਾਂ ਨਾ ਬਸ ਹੌਲੀ ਹੌਲੀ ਬੰਦੇ ਦਾ ਆਪਰੇਸ਼ਨ ਹੀ ਕਰਨ ਲੱਗ ਜਾਣਾ ਬਈ ਇੰਨਾ ਬਰੀਕੀ 'ਚ ਕੱਟਣਾ ਬੰਦੇ ਨੂੰ, ਤੇ ਕਿਉਂਕਿ ਹੋਰ ਤਾਂ ਕੁਝ ਰਹਿ ਨਹੀਂ ਜਾਣਾ। ਇਹਨਾਂ ਦਾ ਬਸ ਇਸੇ ਚੀਜ਼ ਤੇ ਫੋਕਸ ਆ ਕਿ ਬੰਦੇ ਨੂੰ ਮਾਰਨਾ ਵਾ, ਨਵੇਂ ਤਰੀਕੇ ਨਾਲ ਮਾਰਨਾ ਵਾ, ਪਿਛਲੀ ਨਾਲੋਂ ਵਧੀਆ ਮਾਰਨਾ ਕਿ ਜਿਹੜੀਆਂ ਮੂਵੀਜ਼ ਆ ਚੁੱਕੀਆਂ ਨੇ, ਤੇ ਥੋੜਾ ਜਿਹਾ ਹੋਰ ਵਾਇਲੈਂਟ ਹੋ ਕੇ। ਹਰ ਦੂਸਰੇ ਬੰਦੇ ਦੀ ਸਾਈਕੀ ਇਹੀ ਹੁੰਦੀ ਆ ਕਿ ਤੁਹਾਨੂੰ ਲੱਗਦਾ ਕਿ ਮੈਂ ਬਹੁਤ ਸ਼ਾਂਤ ਆ। ਆਪਾਂ ਨੂੰ ਹਰ ਬੰਦੇ ਨੂੰ ਆਦਤ ਹੁੰਦੀ ਆ ਥੋੜਾ ਜਿਹਾ ਆਪਦੇ ਆਪ ਨੂੰ ਨਾ ਸੈਲਫ ਐਪਰੀਸ਼ੀਏਸ਼ਨ ਹੋ ਗਈ ਜਾਂ ਪਤਾ ਨਹੀਂ ਕੀ, ਆਪਾਂ ਬਹੁਤ ਵੱਡੇ ਆਪਣੇ ਦਿਮਾਗ ਦੇ ਵਿੱਚ ਜਿਹੜਾ ਮੈਨੀਫੈਸਟ ਕਰਦੇ ਆ, ਜਿਵੇਂ ਨਿੱਕੇ ਹੁੰਦੇ ਹੁੰਦਾ ਸੀ ਸਕੂਲ 'ਚ ਗੁੰਡੇ ਆ ਗਏ, ਅੱਤਵਾਦੀ ਆ ਗਏ, ਆਪਾਂ ਉਹਨਾਂ ਤੋਂ ਸਕੂਲ ਨੂੰ ਬਚਾ ਲੈਣਾ। ਕਿਸੇ ਬੱਸ ਟ੍ਰੇਨ 'ਚ ਬੈਠੇ ਆ, ਉੱਥੇ ਕੋਈ ਆ ਗਿਆ, ਮੈਨੀਫੈਸਟੇਸ਼ਨ ਜੀ ਨਹੀਂ ਹੁੰਦੀ ਜਿਹੜੀ ਵੀ ਇੱਕ ਹੀਰੋਗਿਰੀ ਟਾਈਪ ਜੀ। ਤੇ ਹੁਣ ਜਿਹੜੀ ਆਹ ਚੀਜ਼ ਆ ਕਿ ਜਦੋਂ ਕਈ ਵਾਰ ਸਾਨੂੰ ਲੱਗਣਾ ਨਾ ਵੀ ਯਾਰ ਮੈਂ ਤਾਂ ਬੜਾ ਗੁੱਸੇ ਵਾਲਾ ਵਾਂ, ਤੇ ਯਾਰ ਜਿੰਨਾ ਚਿਰ ਮੈਂ ਸ਼ਾਂਤ ਆ, ਮੈਂ ਸ਼ਾਂਤ ਆ, ਮੈਨੂੰ ਕਿਸੇ ਨੇ ਇਦਾਂ ਪ੍ਰਵੋਕ ਕੀਤਾ ਜਾਂ ਇਦਾਂ ਕਰਕੇ ਨਾ ਵੀ ਮੈਂ ਬਹੁਤ ਗੁੱਸੇ ਵਾਲਾ ਬੰਦਾ, ਵੀ ਮੈਨੂੰ ਇਦਾਂ ਨਾ ਕਰਿਆ ਕਰੋ। ਆਪਾਂ ਹਰ ਇੱਕ ਬੰਦੇ ਨੂੰ ਇਹੀ ਐਕਸਪਲੇਨ ਕਰਦੇ ਆ। ਤੇ ਇਦਾਂ ਦੇ ਮੈਂ ਪਤਾ ਨਹੀਂ ਕਿੰਨੇ ਕੁ ਬੰਦੇ ਵੇਖ ਲਏ ਜਿਹੜੇ ਇਹੀ ਡਾਇਲੌਗ ਮਾਰ ਰਹੇ ਹੁੰਦੇ ਨੇ। ਤੇ ਮੈਂ ਕਦੇ ਹਨਾ ਆਪਾਂ ਕਿਤੇ ਗਲੀ ਮੁਹੱਲੇ 'ਚ ਕਿਤੇ ਮੰਡੀਰ ਤੁਰੀ ਫਿਰਦੀ ਹੁੰਦੀ, ਇਹੀ ਕਰੀ ਜਾਂਦੀ ਹੁੰਦੀ, ਯਾਰ ਉਹਨੂੰ ਸਮਝਾ ਲਾ ਕਿ ਤਾਂ ਉਹਨੂੰ ਨਹੀਂ ਪਤਾ ਕਿ ਮੈਂ ਕਿੱਦਾਂ ਦਾ ਹਨਾ, ਮੈਂ ਕਿੱਦਾਂ ਦਾ ਖੜ ਦਿਮਾਗ ਆ। ਉਹ ਸਾਰਿਆਂ ਦੀ ਇਹੀ ਸਾਈਕੀ ਆ। ਤੇ ਜਦੋਂ ਇਦਾਂ ਦੀਆਂ ਮੂਵੀਆਂ ਬਣ ਜਾਂਦੀਆਂ ਤੇ ਨਾ ਹਰ ਬੰਦੇ ਨੂੰ ਨਾ ਲੱਗਣ ਲੱਗ ਜਾਂਦਾ, ਯਾਰ ਇਹ ਤਾਂ ਮੇਰੇ ਤੇ ਬਣੀ ਆ, ਯਾਰ ਮੈਂ ਤਾਂ ਇਦਾਂ ਦਾ ਹੀ ਆ। ਹੁਣ ਜਿਹੜੀਆਂ ਸਾਰਿਆਂ ਨਾਲੋਂ ਵਾਇਲੈਂਟ ਮੂਵੀਜ਼ ਹੀ ਬਣ ਰਹੀਆਂ ਨੇ ਹਨਾ ਬਾਲੀਵੁੱਡ 'ਚ ਵੀ ਮੋਸਟਲੀ, ਕਿਉਂਕਿ ਵਿਕ ਰਹੀ ਆ ਚੀਜ਼, ਇੱਕ ਟਾਈਮ ਹੁੰਦਾ ਚੀਜ਼ ਦੇ ਵਿਕਣ ਦਾ। ਕਦੇ ਰੋਮਾਂਟਿਕ ਵਿਕਦੀਆਂ ਸੀ, ਹੁਣ ਥੋੜ੍ਹੀਆਂ ਵਾਇਲੈਂਟ ਮੂਵੀਜ਼ ਵਿਕ ਰਹੀਆਂ ਨੇ। ਹੁਣ ਜਦ ਇਦਾਂ ਦੀਆਂ ਮੂਵੀਜ਼ ਆਉਂਦੀਆਂ ਨੇ ਤਾਂ ਜਿਹੜੇ ਉਹ ਹਨਾ ਥੋੜ੍ਹੇ ਵੀਕ ਮਾਈਂਡਡ ਬੰਦੇ ਨੇ ਤੇ ਉਹ ਸੋਚ ਜਾਂਦੇ ਆ ਕਿ ਯਾਰ ਵੀ ਇਹ ਰਿਐਲਿਟੀ ਹੈ ਕਿਤੇ ਹਨਾ, ਵੀ ਇਹ ਮੇਰੇ ਨਾਲ ਹੀ ਰਿਲੇਟ ਕਰਕੇ ਬਣਾਈ ਗਈ ਹੈ। ਫਿਰ ਜੋ ਇਹ ਕੁਛ ਕਰਦੇ ਨੇ ਉਹ ਥੋੜਾ ਇਨਸਪਾਇਰ ਵੀ ਹੋ ਜਾਂਦੇ ਨੇ ਇਹਨਾਂ ਚੀਜ਼ਾਂ ਤੋਂ। ਕਈ ਵਾਰ ਹਨਾ ਕੋਈ ਦੁਬਾਰਾ ਉਹਨਾਂ ਨਾਲ ਕੋਈ ਇਦਾਂ ਦੀ ਗੱਲ ਹੁੰਦੀ ਆ ਤੇ ਦਿਮਾਗ 'ਚ ਉਹਨਾਂ ਦੇ ਫਿਲਮ ਹੀ ਚੱਲੀ ਜਾਂਦੀ ਹੁੰਦੀ ਆ, ਲੜ ਪੈਂਦੇ ਆ ਹਨਾ, ਆਪਦਾ ਨੁਕਸਾਨ ਕਰਾ ਲੈਂਦੇ, ਅਗਲੇ ਦਾ ਵੀ ਕਰ ਦਿੰਦੇ ਆ।
ਠੀਕ ਆ, ਫਿਲਮਾਂ ਨੇ, ਇਹਨਾਂ ਨੂੰ ਫਿਲਮਾਂ ਦੇ ਤੌਰ ਤੇ ਦੇਖਣਾ ਚਾਹੀਦਾ ਵਾ, ਪਰ ਇਹ ਵੀ ਨਾ ਜਿਵੇਂ ਪਿੱਛੇ ਜੇ ਕਾਫੀ ਰੌਲਾ ਚੱਲਿਆ ਸੀਗਾ ਕਿ ਜਿਵੇਂ ਮੂਸੇ ਵਾਲੇ ਦੇ ਗਾਣੇ ਸੁਣ ਕੇ ਵੀ ਬੱਚੇ ਇਦਾਂ ਹੁੰਦੇ ਆ ਨਾ, ਉਦੋਂ ਇੱਕ ਕਾਊਂਟਰ ਆਰਗੂਮੈਂਟ ਵੀ ਸੀਗਾ ਕਿ ਜਿਵੇਂ GTA ਵਗੈਰਾ ਆਪਾਂ ਖੇਡਦੇ ਆ, ਉਹਦੇ ਵਿੱਚ ਵੀ ਤਾਂ ਬੱਚੇ ਸਾਰਿਆਂ ਨਾਲੋਂ ਵੱਧ ਤਾਂ ਗੇਮ, ਹੁਣ ਕਿਸੇ ਨੇ ਤਾਂ ਰੋਕਿਆ ਨਹੀਂ ਬੱਚਿਆਂ ਨੂੰ ਉਹ ਗੇਮ ਖੇਡਣ ਨੂੰ, ਸਾਰੇ ਖੇਡਦੇ ਨੇ। ਉਹਦੇ ਵਿੱਚ ਤਾਂ ਸਗੋਂ ਦੀ ਥੋੜਾ ਜ਼ਿਆਦਾ ਐਡਰੇਨਾਲਿਨ ਮਿਲਦਾ ਵਾ, ਬੱਚੇ ਜਦੋਂ ਖੇਡਦੇ ਹੋਏ ਮਾਰਦੇ ਨੇ, ਸ਼ੂਟਿੰਗ ਕਰਦੇ ਨੇ, ਗੱਡੀ ਨਾਲ ਉਡਾ ਦਿੰਦੇ ਨੇ, ਤਾਂ ਉਹ ਵੀ ਤਾਂ ਇੱਕ ਬੱਚੇ ਦੇ ਮਾਈਂਡ ਤੇ ਅਸਰ ਕਰਦੀ ਹੈ ਚੀਜ਼। ਤੇ ਉਦੋਂ ਜਦੋਂ ਟਾਰਗੇਟ ਫਿਰ ਸਾਰਿਆਂ ਨੇ ਜਿਵੇਂ ਪੰਡਤ ਧਨੇਵਰ ਰਾਓ ਨੇ ਜਿਹੜੇ ਨੇ ਸੀਗੇ, ਸ਼ਾਇਦ ਮੈਂ ਉਹਨਾਂ ਦਾ ਨਾਂ ਗਲਤ ਲੈ ਰਿਹਾ ਵਾਂ, ਇਦਾਂ ਹੀ ਉਹਨਾਂ ਦਾ ਕੋਈ ਨਾਮ ਸੀਗਾ, ਉਹ ਐਡਵੋਕੇਟ ਸੀਗੇ। ਤੇ ਉਹਨਾਂ ਨੇ, ਚਲੋ ਇਹ ਆਪਾਂ ਚੰਗਾ ਮਾੜਾ ਤੁਹਾਡੇ ਤੇ ਛੱਡਦੇ ਹਾਂ, ਤੇ ਪਰ ਉਹਨਾਂ ਨੇ ਇਸ ਚੀਜ਼ ਲਈ ਕਿਹਾ ਸੀ ਕਿ ਇਹ ਯੂਥ ਨੂੰ ਖਰਾਬ ਕਰ ਰਿਹਾ ਹਨਾ। ਦੇਖੋ, ਕ੍ਰਾਈਮ ਪਹਿਲਾਂ ਵੀ ਨਹੀਂ ਕਦੇ ਰੁਕਿਆ, ਠੀਕ ਆ ਨਾ, ਜਿਹੜਾ ਮਰਜ਼ੀ ਪਿੱਛੇ ਚਲੇ ਜਾਓ, ਉਦੋਂ ਵੀ ਤਾਂ ਗਾਣੇ ਬਣਦੇ ਹੀ ਸੀਗੇ, ਠੀਕ ਆ ਨਾ। ਕ੍ਰਾਈਮ ਪਹਿਲਾਂ ਵੀ ਨਹੀਂ ਕਦੇ ਰੁਕਿਆ। ਹਾਂ ਠੀਕ ਆ, ਥੋੜਾ ਬਹੁਤ ਅਸਰ ਇਹਨਾਂ ਚੀਜ਼ਾਂ ਨਾਲ ਜ਼ਰੂਰ ਹੁੰਦਾ ਵਾ, ਬਟ ਇਹ ਨਹੀਂ ਹੁੰਦਾ। ਹੁਣ ਜਿੰਨੇ ਗੈਂਗਸਟਰ ਬੈਠੇ ਨੇ ਜੇਲ੍ਹਾਂ ਦੇ ਵਿੱਚ, ਤੁਸੀਂ ਉਹਨਾਂ ਦਾ ਇੰਟਰਵਿਊ ਕਰ ਲਓ ਕਿ ਉਹ ਕਿਹੜਾ ਗਾਣਾ ਸੁਣ ਕੇ ਉਹਨਾਂ ਨੇ ਕ੍ਰਾਈਮ ਕੀਤਾ ਸੀਗਾ। ਇਦਾਂ ਨਹੀਂ ਹੁੰਦਾ ਕਦੇ ਵੀ ਕੋਈ ਗਾਣਾ ਦੇਖ ਕੇ ਜਾਂ ਮੂਵੀ ਦੇਖ ਕੇ ਹਨਾ, ਪਰ ਇਹਦੀ ਇੱਕ ਰੇਸ਼ੋ ਜ਼ਰੂਰ ਹੁੰਦੀ ਆ, ਥੋੜੀ ਹੋਊਗੀ, 5-10% ਹੋਊਗੀ, ਪਰ ਹੁੰਦੀ। ਚਲੋ ਇਹ ਚੀਜ਼ਾਂ ਗਲਤ ਨਹੀਂ ਗੀਆਂ, ਪਰ ਰੌਲਾ ਪਤਾ ਕੀ ਆ, ਆਪਣਾ ਥੋੜਾ ਜਿਹਾ ਇੰਨਾ ਡੀਪਲੀ ਕੋਈ ਸੋਚਦਾ ਨਹੀਂਗਾ ਤੇ ਮਾਸਸ ਦੇ ਉੱਤੇ ਨਾ ਇਹ ਅਸਰ ਚੀਜ਼ਾਂ ਦਾ ਹੋ ਜਾਂਦਾ ਵਾ। ਜਦੋਂ ਕੋਈ ਇਦਾਂ ਦੀ ਚੀਜ਼ ਦੇਖਦੇ ਆ ਨਾ, ਤਾਂ ਜਿਹੜੇ ਵਿਚਾਰੇ ਹਜੇ ਯੂਥ ਨੇ ਹਨਾ, ਵੀ ਥੋੜੇ ਬਹੁਤ ਚੜ੍ਹਦੀ ਜਵਾਨੀ ਵਾਲੇ ਨੇ, ਗਰਮ ਬੰਦਾ ਵੈਸੇ ਹੀ ਹੁੰਦਾ, ਤੇ ਉਦੋਂ ਥੋੜਾ ਜਿਹਾ ਉਹਨਾਂ ਤੇ ਇਹ ਚੀਜ਼ਾਂ ਅਸਰ ਕਰ ਜਾਂਦੀਆਂ ਨੇ। ਤੇ ਇਸ ਕਰਕੇ ਇਹਨਾਂ ਦੀ ਵੀ ਕੋਈ ਗਲਤੀ ਨਹੀਂ ਗੀ, ਬਟ ਥੋੜੀ ਬਹੁਤ ਰੇਸ਼ੋ ਜਿਹੜੀ ਉਹ ਹੁੰਦੀ ਆ ਨਾ 5-10% ਵਾਲੀ, ਉਹ ਵਿਚਾਰੇ ਇਦਾਂ ਦਾ ਫੀਲ ਕਰਨ ਲੱਗ ਜਾਂਦੇ ਨੇ ਕਿ ਯਾਰ ਅਸੀਂ ਵੀ ਇਹਨਾਂ ਵਾਂਗੂ ਹੀ ਇਦਾਂ ਕਰੀਏ ਕਿ ਜਿਹੜੇ ਇਹਨਾਂ ਦਾ ਡਾਇਲੋਗ ਸੀਗਾ ਜੇ ਸਟਾਰਟ ਹੀ ਹੋਇਆ ਸੀਗਾ ਕਿ ਮੈਂ ਆਪਦੇ ਦਿਮਾਗ ਦੇ ਵਿੱਚ ਤੈਨੂੰ 20 ਤਰੀਕਿਆਂ ਨਾਲ ਮਾਰ ਚੁੱਕਿਆ ਜਾਂ 5-10 ਤਰੀਕਿਆਂ ਨਾਲ ਮਾਰ ਚੁੱਕਿਆ ਵਾਂ। ਕਿਉਂਕਿ ਇਹ ਚੀਜ਼ਾਂ ਆਪਾਂ ਵੀ ਸੋਚਦੇ ਰਹੇ ਹਾਂ, ਜਿਹੜੇ ਤੁਸੀਂ ਦੇਖ ਰਹੇ ਹੋ, ਬਹੁਤ ਜਣਿਆਂ ਦੇ ਦਿਮਾਗ 'ਚ ਇਹ ਗੱਲ ਆਈ ਹੋਣੀ ਆ। ਤੇ ਜਦੋਂ ਇਦਾਂ ਦੀ ਕੋਈ ਮੂਵੀ 'ਚ ਆ ਜਾਏ ਤਾਂ ਆਪਾਂ ਨੂੰ ਲੱਗਦਾ ਯਾਰ ਇਹ ਤਾਂ ਮੈਂ ਵੀ ਸੋਚੀ ਸੀ, ਇਹ ਵੀ ਕਹਿ ਰਹੇ ਆ, ਤਾਂ ਯਾਰ ਕਮਾਲ ਆ, ਇਹ ਤਾਂ ਜਿਵੇਂ ਇਹੀ ਗੱਲ ਆ ਵੀ ਇਹਨਾਂ ਨੇ ਤਾਂ ਮੈਨੂੰ ਪੜ੍ਹ ਕੇ ਲਿਖਤੀ ਫਿਲਮ ਹਨਾ। ਤੇ ਚਲੋ ਇਹ ਚੀਜ਼ਾਂ ਇੰਜੋਇਮੈਂਟ ਵਾਸਤੇ ਬਣੀਆਂ ਹੁੰਦੀਆਂ ਕਿ ਜਿਹੜੇ ਰਾਈਟਰ ਵਗੈਰਾ ਹੁੰਦੇ ਨੇ, ਇਹ ਵੀ ਇਹੋ ਜਿਹੀਆਂ ਚੀਜ਼ਾਂ ਲੱਭਦੇ ਨੇ ਕਿ ਲੋਕ ਰਿਲੇਟ ਕਰਨ ਤੇ ਸਾਡੀ ਚੀਜ਼ ਆ ਜਿਹੜੀ ਜ਼ਿਆਦਾ ਵਿਕੇ, ਕਿਉਂਕਿ ਕਮਰਸ਼ੀਅਲ ਫਿਲਮਾਂ ਨੇ, ਕੋਈ ਸੇਧ ਦੇਣ ਵਾਲੀਆਂ ਤਾਂ ਹੈ ਨਹੀਂ ਗੀਆਂ ਇਹ, ਜਾਂ ਇਹਨਾਂ ਦੇ ਵਿੱਚ ਕੋਈ ਇਦਾਂ ਦਾ ਮੈਸੇਜ ਹੋਊਗਾ ਕਿ ਜਿਹੜਾ ਸਮਾਜ ਦੇ ਵਿੱਚ ਸੁਧਾਰ ਹੀ ਲਿਆਵੇ ਹਨਾ। ਤੇ ਇਸ ਕਰਕੇ ਚਲੋ ਇਹ ਵੇਖੋ, ਇੰਜੋਏ ਕਰੋ, ਬਟ ਉਹਨੇ ਇੱਕ ਟਾਈਮ ਪੀਰੀਅਡ ਲਈ, ਤੇ ਉਸ ਤੋਂ ਬਾਅਦ ਇੰਨੀ ਕੁ ਸਮਝ ਰੱਖਣੀ ਚਾਹੀਦੀ ਹੈ ਵੀ ਥੋੜੇ ਬਹੁਤ ਵਿਚਾਰਿਆਂ ਨੂੰ ਜਿਨ੍ਹਾਂ ਨੂੰ ਨਹੀਂ ਹੈ ਨਾ ਇੰਨਾ ਪਤਾ ਲੱਗਦਾ, ਉਹਨਾਂ ਤੇ ਥੋੜਾ ਜਿਹਾ ਅਸਰ ਹੋ ਜਾਂਦਾ। ਇੱਕ ਟਾਈਮ ਤੱਕ ਤਾਂ ਦੇਖੋ ਤੁਸੀਂ ਸਿੰਗਰਾਂ ਤੇ ਇੰਨੀ ਗੱਲ ਆ ਰਹੀ ਸੀਗੀ ਕਿ ਉਹ ਇੰਨੇ ਵਾਇਲੈਂਟ ਗਾਣੇ ਕਿਉਂ ਆ ਰਹੇ ਆ, ਤੇ ਹੁਣ ਮੂਵੀਜ਼ ਨੂੰ ਕੋਈ ਨਹੀਂ ਪੁੱਛਦਾ, ਬਿਜ਼ਨਸ ਕਰਕੇ ਦਿੰਦੀਆਂ, ਟੈਕਸ ਦਿੰਦੇ ਨੇ। ਰੌਲਾ ਤਾਂ ਉਹੀ ਆ ਨਾ। ਹੁਣ ਮੇਰੇ ਹਿਸਾਬ ਨਾਲ ਤਾਂ ਸੌਂਗਸ ਤੋਂ ਕੋਈ ਇਹਨਾਂ ਨੂੰ ਇੰਨਾ ਕੋਈ ਸਰਕਾਰਾਂ ਨੂੰ ਵੀ ਰੈਵਨਿਊ ਨਹੀਂ ਹੁੰਦਾ ਹੋਣਾ, ਤੇ ਹੁਣ ਇਹਨਾਂ ਚੀਜ਼ਾਂ ਤੇ ਕੋਈ ਰੋਕ ਟੋਕ ਹੈ ਨਹੀਂ ਗੀ, ਕਿਉਂਕਿ ਸਿਨੇਮਾਸ ਦੇ ਵਿੱਚ ਜੋ ਡਿਮਾਂਡ ਹੁੰਦੀ ਆ ਤੇ ਫਿਰ ਉਹੀ ਚੀਜ਼ ਦਿੱਤੀ ਜਾਂਦੀ ਆ, ਤੇ ਸਾਰਿਆਂ ਨੂੰ ਇਨਕਮ ਵੀ ਹੁੰਦੀ ਆ, ਸਰਕਾਰ ਕੋਲ ਵੀ ਪੈਸਾ ਜਾਂਦਾ। ਤਾਂ ਇਸ ਕਰਕੇ ਹੁਣ ਇਹਨਾਂ 'ਚ ਹੁਣ ਕਿੰਨਾ ਜਿਹੜਾ ਚੱਲ ਚੁੱਕਿਆ ਵਾ ਟ੍ਰੈਂਡ, ਇੰਨੀ ਵਾਇਲੈਂਟ ਮੂਵੀਜ਼, ਤੇ ਇਹਨਾਂ ਵਾਸਤੇ ਕੋਈ ਰੋਕ ਟੋਕ ਨਹੀਂ ਗੀ। Directed by Sonu Sood.
ਤੁਸੀਂ ਦੱਸੋ ਕਿ ਜਿਹੜਾ ਕਦੇ ਵਾਸਤੇ ਵੀ ਜਿਹੜਾ ਕੋਈ ਕਿੰਨੀਆਂ ਕੁ ਫਿਲਮਾਂ ਇਦਾਂ ਦੀਆਂ ਨੇ ਵੀ ਬੰਦੇ ਨੇ ਡਾਇਰੈਕਟ ਕੀਤੀਆਂ ਹੋਣ ਤੇ ਉਹਦੇ ਵਿੱਚ ਐਕਟਿੰਗ ਵੀ ਕੀਤੀ ਹੋਵੇ ਤੇ ਉਹ ਬਹੁਤ ਹੀ ਵਧੀਆ ਬਣੀ ਹੋਵੇ ਫਿਲਮ, ਹਨਾ? ਕਿਉਂਕਿ ਦੇਖੋ, ਜਿਹੜਾ ਬੰਦਾ ਨਾ, ਆਪਾਂ ਜਦੋਂ ਕੋਈ ਵੀ ਚੀਜ਼ ਕਰਦੇ ਆ, ਮੈਂ ਕਰਦਾ ਜਾਂ ਤੁਸੀਂ ਕਰਦੇ ਹੋ, ਆਪਣਾ ਆਪਦਾ ਇੱਕ ਪਰਸਪੈਕਟਿਵ ਹੁੰਦਾ ਕਿ ਅਸੀਂ ਸਹੀ ਕਰ ਰਹੇ ਹਾਂ। ਤੇ ਪਰ ਇੱਕ ਜਿਹੜਾ ਆਬਜ਼ਰਵਰ ਹੁੰਦਾ ਨਾ, ਉਹ ਤੁਹਾਨੂੰ ਇੱਕ ਵਿਊ ਪੁਆਇੰਟ ਹੋਰ ਦਿੰਦਾ, ਤੁਹਾਨੂੰ ਇੱਕ ਬਾਹਰੋਂ ਵਿਊ ਪੁਆਇੰਟ ਮਿਲਦਾ। ਤੇ ਇਸ ਕਰਕੇ ਜਦੋਂ ਬੰਦਾ ਆਪ ਹੀ ਡਾਇਰੈਕਸ਼ਨ ਕਰਦਾ ਤਾਂ ਨਾ ਥੋੜਾ ਬਹੁਤ ਉਹਨੂੰ ਇਹ ਹੋ ਜਾਂਦਾ ਕਿ ਮੈਂ ਆਪਦੇ ਆਪ ਨੂੰ ਲਾਰਜਰ ਦੈਨ ਲਾਈਫ ਕਰੈਕਟਰ ਦਿਖਾਵਾਂ। ਤੇ ਇਸ ਕਰਕੇ ਮੈਨੂੰ ਥੋੜਾ ਇਦਾਂ ਡਾਈਸੀ ਜਿਹਾ ਓਪੀਨੀਅਨ ਆ ਮੇਰਾ ਕਿ ਬੰਦਾ ਜੇ ਡਾਇਰੈਕਟ ਕਰ ਰਿਹਾ ਤਾਂ ਉਹਨੂੰ ਸ਼ਾਇਦ ਐਕਟ ਨਹੀਂ ਕਰਨਾ ਚਾਹੀਦਾ, ਜੇ ਐਕਟ ਕਰ ਰਿਹਾ ਤਾਂ ਉਹਨੂੰ ਡਾਇਰੈਕਟ ਨਹੀਂ ਕਰਨਾ ਚਾਹੀਦਾ। ਤੇ ਕਿਉਂਕਿ ਡਾਇਰੈਕਟਰ ਵੀ ਇਹ ਬਹੁਤ ਵਧੀਆ ਹੋ ਸਕਦੇ ਨੇ, ਪਰ ਜਦੋਂ ਬੰਦਾ ਖੁਦ ਨੂੰ ਲੈ ਕੇ ਨਾ ਇੱਕ ਟਾਈਮ ਤੇ ਉਹਨੇ ਐਕਟਿੰਗ ਵੀ ਕਰਨੀ ਆ, ਡਾਇਰੈਕਟਰ ਦਾ ਕੰਮ ਕੀ ਹੁੰਦਾ ਕਿ ਇੰਪਰੋਵਾਈਜ਼ ਵੀ ਕਰਨਾ ਚੀਜ਼ਾਂ ਨੂੰ, ਜੇ ਉਹ ਚੀਜ਼ ਨਹੀਂ ਜਾ ਰਹੀ ਵਧੀਆ ਤਾਂ ਉਹਨੂੰ, ਹਨਾ, ਹੋਣਗੇ ਇਹਨਾਂ ਦੇ ਵੀ ਅਸਿਸਟੈਂਟ ਡਾਇਰੈਕਟਰ ਹੋਣਗੇ, ਬਟ ਇੱਕ ਡਾਇਰੈਕਟਰ ਦੀ ਜਿਹੜੀ ਮੇਨ ਪੋਜੀਸ਼ਨ ਹੁੰਦੀ ਆ, ਉਸੇ ਨੇ ਹੀ ਸਾਰੀ ਮੂਵੀ ਨੂੰ ਲੈ ਕੇ ਜਾਣਾ ਹੁੰਦਾ ਵਾ। ਤਾਂ ਇਸ ਕਰਕੇ ਡਾਇਰੈਕਟਰ ਜਿਹਦੇ ਵਿੱਚ ਇੱਕ ਐਕਟਰ ਖੁਦ ਵੀ ਐਕਟਿੰਗ ਕਰ ਰਿਹਾ ਵਾ, ਇੱਕ ਮੂਵੀ ਜਿਹਦੇ ਵਿੱਚ ਬੰਦਾ ਐਕਟਿੰਗ ਵੀ ਕਰ ਰਿਹਾ ਤੇ ਖੁਦ ਡਾਇਰੈਕਟਰ ਵੀ ਆ, ਮੇਰੇ ਹਿਸਾਬ ਨਾਲ ਥੋੜੀ ਜਿਹੀ, ਹਨਾ, ਉਸ ਲੈਵਲ ਤੇ ਜਿਹੜੀ ਜਸਟੀਫਿਕੇਸ਼ਨ ਨਹੀਂ ਕਰ ਪਾਉਂਦੀ। ਵਰਡ ਆਫ ਮਾਊਥ ਹੁੰਦਾ ਨਾ, ਜੇ ਆਪਾਂ ਚੰਗੀ ਚੀਜ਼ ਦੇਖਦੇ ਹਾਂ ਤਾਂ ਵਰਡ ਆਫ ਮਾਊਥ ਜਾਂਦਾ ਕਿ ਯਾਰ ਚੀਜ਼ ਚੰਗੀ ਆ, ਤੇ ਜੇ ਬੈਡ ਹੁੰਦੀ ਆ ਤਾਂ ਫਿਰ ਉਹਦਾ ਵਰਡ ਆਫ ਮਾਊਥ we bed ਹੀ ਜਾਂਦਾ। ਆਪਾਂ ਜੇ ਮਾੜੀ ਚੀਜ਼ ਵੇਖ ਕੇ ਨਿਕਲਾਂਗੇ ਤਾਂ ਆਪਾਂ ਬਾਕੀਆਂ ਨੂੰ ਵੀ ਰਿਵਿਊ ਇਹੀ ਦੇਵਾਂਗੇ ਯਾਰ ਮਾੜੀ ਹੋਈ, ਹਨਾ। ਤੇ ਚਲੋ ਇਹ ਵੀ ਨਹੀਂਗਾ ਕਿ ਅਗਲਿਆਂ ਨੇ, ਹਨਾ, ਹੁਣ ਮਿਹਨਤ ਕੀਤੀ ਆ, ਇੰਨੇ ਐਕਟਰਸ ਨੇ, ਇੰਨਾ ਪੈਸਾ ਲੱਗਿਆ ਹੋਇਆ ਵਾ, ਤੇ ਐਪਰੀਸ਼ੀਏਟ ਕਰਨੀ ਚਾਹੀਦੀ ਆ। ਪਰ ਇਹਨਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਅੱਗੇ ਤੋਂ ਥੋੜਾ ਜਿਹਾ ਨਾ ਅਸੀਂ ਹੋਰ ਵਧੀਆ ਚੀਜ਼ ਲੈ ਕੇ ਆਈਏ, ਕਿਉਂਕਿ ਬਹੁਤਾ ਟਾਈਮ ਨਹੀਂ ਚੱਲਦੀ ਹੁੰਦੀ। ਇੱਕ ਫਿਰ ਇਹਨਾਂ ਨੇ ਇੱਕ ਹਿਸਾਬ ਦਾ ਜੂਆ ਹੀ ਖੇਡਿਆ ਹੁੰਦਾ ਕਿ ਜਿਹੜਾ ਚੱਲ ਰਹੀ ਹੈ ਚੀਜ਼ ਉਹਨੂੰ ਚਲਾ ਕੇ, ਪਰ ਇਹ ਨਹੀਂ ਪਤਾ ਹੁੰਦਾ ਵੀ ਉਹ ਚੀਜ਼ ਦਾ ਨੁਕਸਾਨ ਨਾ ਹੋ ਜੇ ਕਿਤੇ, ਕਿਉਂਕਿ ਫਾਇਦਾ ਹੋ ਜੇ ਤਾਂ ਬੰਦਾ ਬਹੁਤ ਖੁਸ਼ ਹੁੰਦਾ, ਜੂਏ 'ਚ ਨੁਕਸਾਨ ਹੁੰਦਾ ਫਿਰ ਕਈ ਵਾਰ ਰਿਕਵਰ ਵੀ ਨਹੀਂ ਹੋਇਆ ਜਾਂਦਾ ਨਾ ਉਸ ਚੀਜ਼ ਤੋਂ। ਹੁਣ ਇਹਨਾਂ ਨੇ ਇੰਨੀ ਵੱਡੀ ਮੂਵੀ ਬਣਾਤੀ ਆ ਤੇ ਜੇ ਮੈਜੋਰਟੀ ਨੂੰ ਇਹ ਲੱਗਿਆ ਕਿ ਯਾਰ ਵੀ ਇਹ ਸਭ ਕੁਝ ਪਹਿਲਾਂ ਦਾ ਦੇਖਿਆ ਹੋਇਆ ਵਾ, ਤਾਂ ਹੋ ਸਕਦਾ ਕਿ ਫਿਲਮ ਲਾਸ 'ਚ ਵੀ ਚਲੀ ਜਾਵੇ। ਤੇ ਇਸ ਕਰਕੇ ਚੀਜ਼ ਬਣਾਉਣ ਵੇਲੇ ਥੋੜੀ ਜਿਹੀ ਹੋਰ ਮਿਹਨਤ ਕਰ ਲਵੇ ਬੰਦਾ। ਮੈਂ ਇਹਨਾਂ ਨੂੰ ਕੋਈ ਸਿਆਣਪ ਵੰਡਣ ਵਾਸਤੇ ਨਹੀਂ ਬੈਠਾ ਇੱਥੇ, ਮੈਂ ਸਿਰਫ ਆਪਦਾ ਇੱਕ ਰਿਵਿਊ ਦੇ ਰਿਹਾ ਕਿ ਜੋ ਮੈਨੂੰ ਲੱਗਿਆ ਨਾ, ਮੈਨੂੰ ਦੇਖ ਕੇ ਲੱਗਿਆ, ਮੈਂ ਉਹ ਸ਼ੇਅਰ ਕਰ ਰਿਹਾ ਵਾਂ ਕਿ ਜਦੋਂ ਆਪਾਂ ਚੀਜ਼ ਬਣਾਉਣੀ ਹੋਈ ਆ, ਜੋ ਪੈਸਾ ਲਾਉਣਾ ਹੀ ਆ, ਥੋੜਾ ਜਿਹਾ ਹੋਰ ਉਹਨੂੰ ਵਧੀਆ ਤਰੀਕੇ ਨਾਲ ਕਰ ਲਈਏ, ਹਨਾ, ਕ੍ਰੀਏਟਿਵ ਲੋਕਾਂ ਨੂੰ ਲੈ ਕੇ ਆਈਏ, ਇਕੱਠੇ ਕਰੀਏ ਤਾਂ ਇੱਕ ਨਵੀਂ ਚੀਜ਼ ਲੈ ਕੇ ਆਈਏ। ਕਿਉਂ ਸਾਊਥ ਵਾਲੀਆਂ ਫਿਲਮਾਂ ਇੰਨੀਆਂ, ਤੁਸੀਂ ਦੇਖੋ ਨਾ, ਸਾਊਥ ਦਾ ਜਿਹੜਾ ਬਜਟ ਹੁੰਦਾ ਸੀ ਉਹ ਪੰਜਾਬੀ ਮੂਵੀਜ਼ ਨਾਲੋਂ ਵੀ ਘੱਟ ਹੀ ਹੁੰਦਾ ਸੀਗਾ, ਤੇ ਪਰ ਉਹ ਕ੍ਰੀਏਟਿਵ ਲੋਕ ਬਹੁਤ ਨੇ ਉੱਥੇ ਤੇ ਅਗਲੇ ਟੈਲੈਂਟ ਨੂੰ ਐਪਰੀਸ਼ੀਏਟ ਕਰਦੇ ਨੇ। ਤਾਂ ਦੇਖੋ ਤੁਸੀਂ ਅੱਜ ਇੰਡਸਟਰੀ ਕਿੱਥੇ ਆ ਉਹ ਸਾਊਥ ਦਾ। ਜੇ ਸਾਊਥ 'ਚ ਹੁਣ ਕੋਈ ਜਾਂਦਾ ਵਾ ਤਾਂ ਉਹਨੂੰ ਵੱਡੀ ਗੱਲ ਮੰਨਿਆ ਜਾਂਦਾ ਬਾਲੀਵੁੱਡ ਨਾਲੋਂ ਵੀ, ਕਿ ਮੈਂ ਯਾਰ ਵੀ ਸਾਊਥ ਦੀ ਮੂਵੀਜ਼ ਦੇ ਵਿੱਚ ਹੈਗਾ, ਹਨਾ। ਸਾਰੇ ਚਾਚੇ ਭਤੀਜੇ ਇਕੱਠੇ ਹੋ ਕੇ ਮੂਵੀਆਂ ਬਣਾਈ ਜਾਂਦੇ, ਕੋਈ ਨਾ ਕਿਸੇ ਨਾ ਕਿਸੇ ਦਾ ਰਿਸ਼ਤੇਦਾਰ ਤਾਂ ਹੁੰਦਾ ਹੀ ਆ ਜਾਂ ਰੈਫਰੈਂਸ ਹੁੰਦੇ ਆ ਕਿ ਯਾਰ ਇਹਨੂੰ ਲੈ ਲੈ, ਇਹਨੂੰ ਲੈ ਲੈ। ਕ੍ਰੀਏਟਿਵ ਮਾਈਂਡਸ ਨੂੰ ਅੱਗੇ ਨਹੀਂ ਆਉਣ ਦਿੱਤਾ ਜਾ ਰਿਹਾ। ਹੁਣ ਇਹਨਾਂ ਨੇ ਕੀ ਫਾਰਮੂਲਾ ਯੂਜ਼ ਕਰਨਾ ਸ਼ੁਰੂ ਕਰਤਾ ਕਿ ਇੱਕ ਸਕਸੈਸਫੁਲ ਮੂਵੀ ਲਓ, ਕਿਉਂਕਿ ਹਨਾ ਅਗਲਿਆਂ ਨੇ ਮਿਹਨਤ ਕੀਤੀ ਹੁੰਦੀ ਹੈ ਉਸ ਚੀਜ਼ ਤੇ, ਉਹਨੂੰ ਇੱਕ ਵਧੀਆ ਪ੍ਰੋਡਕਟ ਬਣਾਇਆ ਹੁੰਦਾ ਵਾ, ਉਹ ਹਿੰਦੀ ਆਡੀਅੰਸ ਤੱਕ ਨਹੀਂ ਓਨਾ ਪਹੁੰਚ ਪਾ ਰਿਹਾ ਹੁੰਦਾ ਤੇ ਅਸੀਂ ਉਸ ਨੂੰ ਹੂਬਹੂ ਕਾਪੀ ਮਾਰ ਦਾਂਗਾ। ਮੈਂ ਵੀ ਹਲੇ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਨੇ, ਮੈਂ ਵੀ ਐਕਸਪਲੋਰ ਹੀ ਕਰ ਰਿਹਾ ਕਿ ਇੱਕ ਨੀਸ਼ ਹੁੰਦੀ ਹੈ ਨਾ ਇੱਕ ਬੰਦੇ ਦਾ ਕਿ ਮੈਂ ਕਿਸ ਚੀਜ਼ ਨੂੰ ਲੈ ਕੇ ਅੱਗੇ ਤੁਰਨਾ, ਹਨਾ। ਮੈਂ ਐਕਸਪਲੋਰ ਕਰ ਰਿਹਾ ਵਾਂ ਕਿ ਮੈਂ ਕਿੱਦਾਂ ਦਾ ਕੰਟੈਂਟ ਲੈ ਕੇ ਆਵਾਂ ਜਾਂ ਜੋ ਚੀਜ਼ ਵੀ ਆ। ਤੇ ਪਰ ਇੱਕ ਚੀਜ਼ ਤੇ ਮਿਹਨਤ ਤਾਂ ਲੱਗਦੀ ਹੋਈ ਆ, ਕੋਈ ਵੀ ਚੀਜ਼ ਆ, ਚਾਹੇ ਉਹ ਫਲੌਪ ਹੋ ਜਾਂਦੀ ਆ, ਪਰ ਉਹਤੇ ਮਿਹਨਤ ਲੱਗਦੀ ਹੋਈ ਆ। ਇਸ ਕਰਕੇ ਐਪਰੀਸ਼ੀਏਟ ਹਰ ਚੀਜ਼ ਨੂੰ ਕਰਨਾ ਚਾਹੀਦਾ। ਮੇਰੀਆਂ ਵੀਡੀਓਜ਼ ਨੂੰ ਵੀ ਐਪਰੀਸ਼ੀਏਟ ਕਰਦੇ ਥੋੜ੍ਹਾ ਬਹੁਤ, ਤੇ ਇਹਨਾਂ ਨੇ ਚੀਜ਼ ਬਣਾਈ ਹੈ, ਐਪਰੀਸ਼ੀਏਟ ਕਰੋ। ਜੇ ਤੁਹਾਨੂੰ ਲੱਗਦਾ ਤੁਸੀਂ ਦੇਖਣ ਜਾਣਾ ਚਾਹੁੰਦੇ ਹੋ ਤਾਂ ਜਾਓ। ਤੇ ਮੇਰੀ ਰੈਕਮੈਂਡੇਸ਼ਨ ਦੇ ਹਿਸਾਬ ਨਾਲ ਜੇ ਤੁਸੀਂ ਪਹਿਲਾਂ ਦਾ ਇਦਾਂ, ਤੁਹਾਨੂੰ ਟ੍ਰੇਲਰ ਤੋਂ ਵੈਸੇ ਸਭ ਕੁਝ ਸਮਝ ਆ ਹੀ ਗਿਆ ਹੋਣਾ, ਕੁਝ ਕਹਿਣ ਦੀ ਲੋੜ ਨਹੀਂ ਗੀ। ਜੇ ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਐਸੀ ਚੀਜ਼ ਪਹਿਲਾਂ ਦੇਖੀ ਆ ਤਾਂ ਤੁਸੀਂ ਆਪਦਾ ਪੈਸਾ ਆਪਦੇ ਇੰਜੋਇਮੈਂਟ ਲਈ ਦੇਣ ਜਾ ਰਹੇ ਹੋ, ਇਹ ਨਾ ਹੋਵੇ ਕਿ ਉੱਥੇ ਤੁਸੀਂ ਬੋਰ ਹੋ ਕੇ ਆ ਜਾਓ।